ਲੈ ਵੀ ਮਿੱਤਰੋ, ਆਪਣੇ ਭਰਾਵਾਂ ਨੇ ਸਰਵਿਸ ਸਟੇਸ਼ਨ ਖੋਲ੍ਹਿਆ ਪਿੰਡ ਬੜਬੜ। ਲੋਕੇਸ਼ਨ ਦੱਸ ਦਈਏ ਤੁਹਾਨੂੰ, ਪੈਟਰੋਲ ਪੰਪ ਦੇ ਨਾਲ ਗੱਜਣ ਪ੍ਰਧਾਨ ਦੇ ਬਿਲਕੁਲ ਸਾਹਮਣੇ। ਮਿੱਤਰੋ, ਬਾਈਆਂ ਦੀਆਂ ਸਹੂਲਤਾਂ ਸੁਣ ਲਿਓ, ਤੁਸੀਂ ਹੈਰਾਨ ਰਹਿ ਜਾਓਗੇ। ਬਾਈ ਕਹਿੰਦੇ ਜੇ ਸੋਥੋਂ ਨਹੀਂ ਆਇਆ ਜਾਂਦਾ ਨਾ ਗੱਡੀ ਧਵਾਉਣ, ਫੋਨ ਮਾਰ ਦਿਓ, ਗੱਡੀ ਧੋ ਕੇ ਤੁਹਾਡੀ ਘਰੇ ਖੜ੍ਹਾ ਕੇ ਜਾਵਾਂਗੇ। ਲੈ ਵੀ ਮਿੱਤਰੋ, ਸਕਰੀਨ ਤੇ ਨੰਬਰ ਚੱਲੀ ਜਾਂਦਾ, ਕਰਿਓ ਸਪੋਰਟ। ਕੋਈ ਵੀ tractor, trolley, rotavator, motorcycle, pickup, ਮਸ਼ੀਨਾਂ, ਆਪਣੇ ਘਰੇਲੂ ਹਨਾ ਬਾਈ ਖੇਤੀਬਾੜੀ ਦੇ ਕੋਈ ਵੀ ਸੰਦ ਨੇ, ਤੁਸੀਂ ਬਾਈ ਲਵੇ ਧਵਾ ਸਕਦੇ ਹੋ। ਤੇ ਬਾਈਆਂ ਦਾ ਮੈਂ DM page mention ਕੀਤਾ, ਉਹਨੂੰ ਫੋਲੋ ਜ਼ਰੂਰ ਕਰ ਲਿਓ। ਤੇ ਬਾਈਆਂ ਦਾ ਆਟੋਮੈਟਿਕ ਸਿਸਟਮ ਹੈ, ਗਨ ਆਟੋਮੈਟਿਕ, ਫੋਮ ਦਾ ਕੰਮ। ਤੇ ਬਾਈ ਤਸੱਲੀ ਨਾਲ ਪੂਰਾ ਗੱਡੀ ਧੋਂਦੇ ਨੇ, ਤਿੰਨ ਚਾਰ ਜਾਣੇ ਮੰਨ ਜਾਂਦੇ, ਗੱਡੀ ਦੇ ਬੰਬ ਬੁਲਾ ਦਿੰਦੇ ਨੇ ਮਿੱਤਰੋ। ਆਹ ਦੇਖ ਲਓ ਤੁਹਾਡੇ ਸਾਹਮਣੇ ਗੱਡੀ ਕਿਵੇਂ ਧੋਂਦੇ ਨੇ ਵੀ ਯਾਰ, ਪੂਰੀ ਯਾਰ ਤਸੱਲੀ ਕਰਾ ਦਿੰਦੇ ਨੇ ਗੱਡੀ ਦੀ। ਇੱਕ ਵਾਰੀ ਹਾਜ਼ਰੀ ਜ਼ਰੂਰ ਲਵਾਇਓ ਆਪਣੇ ਭਰਾ ਨੇ ਪਿੰਡ ਭੈਣੀ ਮਹਾਰਾਜ ਤੋਂ। ਸਕਰੀਨ ਤੇ ਨੰਬਰ ਚੱਲੀ ਜਾਂਦਾ ਮਿੱਤਰੋ, ਕਰਿਓ ਸਪੋਰਟ ਸਾਰੇ ਜਾਣੇ ਦੱਬ ਕੇ ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਤੇ ਸਕਰੀਨ ਤੇ ਨੰਬਰ ਚੱਲੀ ਜਾਂਦਾ, ਕੋਈ ਵੀ ਵੀਰ ਹਨਾ ਨਹੀਂ ਧਵਾਉਣ ਦਾ ਟਾਈਮ ਲੱਗਦਾ ਹਨਾ, ਕੋਈ ਰਾਹ ਜਾਂਦਾ ਵੀ ਹਨਾ, ਜਿਵੇਂ ਚੰਡੀਗੜ੍ਹੋਂ ਆਉਣੇ ਆ ਤਾਂ ਬਈ ਜ਼ਰੂਰ ਤੁਸੀਂ ਹਨਾ ਇੱਕ ਵਾਰੀ ਬਾਈਆਂ ਲਵੇ ਹਾਜ਼ਰੀ ਜ਼ਰੂਰ ਲਵਾਇਓ। ਦੇਖੋ ਰੂਟਾਵੀਟਰ ਦੇ ਗਰਦ ਕੱਢੀ ਵੀ ਆ, ਤਿੰਨ ਚਾਰ ਜਾਣੇ ਪਿਕਅਪ ਨੂੰ ਚੁੰਬੜੇ ਪਏ ਨੇ ਮਿੱਤਰੋ, ਰੀਝਾਂ ਲਾ ਕੇ ਧੋਂਦੇ ਨੇ। ਤੇ ਕਰਿਓ ਸਪੋਰਟ। ਧੰਨਵਾਦ, ਜਿਉਂਦੇ ਵਸਦੇ ਰਹੋ।